ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਸਾਰਿਆਂ ਦਾ ਠੀਕ ਠਾਕ? ਸਵਾਗਤ ਹੈ ਤੁਹਾਡਾ ਸਾਡੇ ਲਾਈਵ ਤੇ। ਮੁੰਬਈ ਮੁੰਬਈ ਭਾਜੀ ਠੀਕ ਆ? ਅੱਜ ਪੀ ਲਿਆ ਪਾਣੀ ਪੁਣੀ?
IPL ਮੈਨੂੰ ਕੀ ਹੈ, ਮੇਰੀ ਟੀਮ ਤਾਂ ਸਵੇਰੇ ਜਿੱਤ ਗਈ।
ਤੇਰੀ ਟੀਮ ਜਿੱਤ ਗਈ, ਪਰ ਤੈਨੂੰ ਬੜਾ ਹੋਣ ਡਿਆ ਨਾ ਕਿ ਬੰਬੇ ਹਾਰਨੀ ਆ। ਇੱਕ ਟਾਈਮ ਤੇ ਤੁਹਾਨੂੰ ਲੱਗਣ ਹੀ ਡਿਆ ਸੀ।
ਬੰਬੇ ਅੱਜ ਵੀ ਬੰਬੇ ਕੋ ਖਾਸ ਨਹੀਂ ਖੇਡੀ।
ਭਾਜੀ ਮਿਰਕਲ ਟੀਮ ਹੈ ਇਹ।
ਉਹ ਯਾਰ ਛੱਡ, ਹੈ ਨਾ ਅਭਿਸ਼ੇਕ?
ਠੀਕ ਹੈ, ਮਿਰਕਲ ਕਰਦੀ ਹੈ ਇਹ।
ਚਲੋ ਤੁਹਾਡੀ RCB ਵੀ ਜਿੱਤ ਗਈ, ਮੁੰਬਈ ਵੀ ਜਿੱਤ ਗਈ, ਦੋਵਾਂ ਦੀ ਟੀਮਾਂ ਜਿੱਤ
ਕਿਹਨੂੰ ਐ ਸੀ ਉਮੀਦ?
ਹੂੰ।
ਗਈਆਂ ਤੁਹਾਡੀਆਂ।
ਨਹੀਂ, ਸਾਡਾ ਤੇ ਹੈ ਹੀ ਕੋਈ ਚੱਕਰ ਨਹੀਂ, ਇਹੋ ਹੀ ਅਜੇ ਵੀ 8 ਨੰਬਰ ਤੇ।
ਅੱਜ ਬਰਾਬਰੀ ਹੋ ਗਿਆ ਕੰਮ।
ਆਹੋ।
ਵਧੀਆ ਮੈਚ ਹੋਇਆ ਵੈਸੇ।
ਚਲੋ ਸਕੋਰ ਕਾਰਡ ਦੱਸ ਦਈਏ।
ਦਿੱਲੀ ਥੋੜਾ ਦਿੱਲੀ ਰਨ ਆਊਟ ਕਰਵਾ ਗਈ ਐਂਡ ਤੇ ਤਿੰਨ, ਨਹੀਂ ਤੇ ਮੈਚ ਲੈ ਗਿਆ ਸੀ ਆਸ਼ੂਤੋਸ਼।
ਹਾਂਜੀ।
ਪਹਿਲਾਂ ਤੁਹਾਨੂੰ ਸਕੋਰ ਪਹਿਲਾਂ ਫਿਰ RCB versus RR ਦੁਪਹਿਰੀ ਜਿਹੜਾ ਮੈਚ ਹੋਇਆ।
ਹੂੰ।
ਭਾਈ ਇਹ ਚ ਬਹੁਤ ਵਧੀਆ ਖੇਲਣ ਡਿਆ ਸੀ ਉਹ ਜਸਵਾਲ।
ਪਰ ਰਨ ਬਹੁਤ ਘੱਟ ਬਣਾਏ ਇਹਨੂੰ।
ਮੈਨੂੰ ਲੱਗਣ ਡਿਆ ਮੈਂ 200 ਪਾਰ ਜਾਊਗਾ ਸਕੋਰ, ਪਰ ਬਾਅਦ ਚ ਇਹਦਾ ਵੀ ਕਲੈਪਸ ਹੀ ਹੋ ਗਿਆ ਨਿਆਗ।
ਉਹ ਥੋੜਾ ਹੀ।
ਕਲੈਪਸ ਮਾੜਾ ਮੋਟਾ।
ਸੰਜੂ ਸੈਮਸਨ ਦੀ ਨੀ ਫੋਰਮ ਆਈ ਕਰਦੀ।
ਕਿੱਦਾਂ?
ਸੰਜੂ ਸੈਮਸਨ ਜਿਹੜਾ, ਉਹਦੀ ਮੈਂ ਕਿਹਾ ਫੋਰਮ ਨਹੀਂ ਆਈ ਕਰਦੀ।
ਓਏ ਓਏ।
ਦੋਵੇਂ ਦੋਵੇਂ ਚੱਲਣ ਨਾ ਜੇ।
ਰਾਜਸਥਾਨ ਦਾ ਜਿਸ ਤਰ੍ਹਾਂ ਰਾਜਸਥਾਨ ਦਾ ਨਾ, ਮੁੰਬਈ ਹੋ ਗਿਆ, ਚੇਨਈ, ਇਹਨਾਂ ਦਾ ਸੀਜ਼ਨ ਖਤਮ ਹੋ ਚੁੱਕਿਆ ਔਰ ਸ਼ੁਰੂ ਹੋਣ ਤੋਂ ਪਹਿਲਾਂ ਹੀ। ਹੁਣ
ਚੇਨਈ ਦਾ
ਆਹੋ।
ਰਾਜਸਥਾਨ ਨੇ ਪੁਆਇੰਟ ਹੀ ਦੇਣੇ ਆ ਲੋਕਾਂ ਨੂੰ।
ਇਹਨਾਂ ਨੇ ਭਾਜੀ ਸਾਰਿਆਂ ਨੇ ਖਰਾਬ ਕਰਨਾ ਹੁਣ, ਜਿੱਦਾਂ ਅੱਜ ਮੈਚ ਜਿੱਤ ਗਈ ਨੀ ਬੰਬੇ।
ਆਹੋ।
ਆ ਪੁਆਇੰਟ ਟੇਬਲ ਦੇਖੀ ਤੂੰ ਹੁਣ ਟੇਬਲ ਕਿੱਦਾਂ ਉਹ ਕਰਨਾ ਵਾ।
ਮੈਂ ਤੈਨੂੰ ਦੱਸਣ ਤੇ ਡਿਆ।
ਨਹੀਂ, ਉਹ ਆ ਗਈ ਉੱਥੇ।
ਆ ਹੁਣ ਟੀਮਾਂ ਜਿਹੜੀਆਂ ਜਾਣੀਆਂ ਨਾ ਰਨ ਰੇਟ ਦੇ ਸਿਰ ਤੇ ਜਾਣੀਆਂ।
ਉਹ ਅਜੇ ਵੀ ਪਰ ਉਹ ਵੀ ਬਹੁਤ ਮੁਸ਼ਕਿਲ ਆ। ਬੰਬੇ ਅੱਜ ਜਿੱਤ ਗਈ ਆ, ਪਰ ਬੰਬੇ ਦਾ ਬਹੁਤ ਮੁਸ਼ਕਿਲ ਆ।
ਮੈਂ ਤੈਨੂੰ ਉਹ ਨਹੀਂ ਕਹਿਣ ਡਿਆ ਕਿ ਬੰਬੇ ਜਾਣੀ ਹੈ ਜਾਂ ਨਹੀਂ, ਮੈਂ ਕਹਿਣ ਡਿਆ ਕਿ ਹੁਣ ਟੀਮਾਂ ਜਿਹੜੀਆਂ ਨਾ, ਜਿੱਦਾਂ ਹੁਣ ਚੇਨਈ ਵੀ ਜਿੱਤੀ ਗਈ, ਇੱਕ ਦੋ ਤਿੰਨ ਚਾਰ ਮੈਚ ਜਿੱਤ ਗਈ ਇਕੱਠੇ, ਇਧਰੋਂ ਬੰਬੇ ਜਿੱਤ ਗਈ ਤੇ ਕਿੰਨਾ ਫਰਕ ਪੈ ਜਾਣਾ।
ਹੂੰ।
SR ਵੀ ਜਿੱਤ ਗਈ ਰਾਤੀ।
ਹੁਣ ਵੇਖੋ ਨਾ, ਜਿੱਦਾਂ ਗੁਜਰਾਤ, ਦਿੱਲੀ, RCB ਤੇ ਲਖਨਊ 8 ਪੁਆਇੰਟ ਆ ਸਾਰੇ।
ਹੂੰ ਹੂੰ।
ਹੂੰ।
ਇਹ ਟੀਮਾਂ ਇਹਨਾਂ ਦੇ ਮੈਚ ਰਹਿ ਗਏ ਆ, ਕਿਸੇ ਦੇ 10 ਰਹਿ ਗਏ, ਕਿਸੇ ਦੇ 9 ਰਹਿ ਗਏ, ਕਿਸੇ ਦੇ 8 ਰਹਿ ਗਏ ਮੈਚ, ਠੀਕ ਆ।
ਕੀ ਕੀ ਹੂੰ ਹੂੰ ਹੂੰ।
ਉਹਨਾਂ ਨੂੰ ਚਾਰ ਚਾਰ ਮੈਚ ਜਿੱਤਣੇ ਪੈਣੇ ਇਹਨਾਂ ਨੂੰ।
ਹੂੰ।
ਪਤਾ ਕੀ ਹੋਇਆ ਵਾ?
ਇਹਦੇ ਚ
ਅਜੇ ਵੀ ਸੀਜ਼ਨ ਅੱਧ ਚ ਨਹੀਂ ਪੁੱਜਿਆ ਜੀ।
ਚੇਨਈ ਮੁੰਬਈ ਨਾ ਸ਼ੁਰੂ ਚ ਜਿੱਤੀ ਨਹੀਂ ਆ, ਪੁਆਇੰਟ ਲੈ ਗਈਆਂ ਟੀਮਾਂ ਉਹ ਵਾਲੀਆਂ।
ਹੂੰ। ਪਰ ਹੁਣ ਇਹਨਾਂ ਨੇ ਡਿੱਗਣਾ ਥੱਲੇ, ਦੇਖਾਂ ਹੁਣ ਕਿੰਨਾ ਸੋਹਣਾ ਮੈਚ ਜਾਣ ਡਿਆ ਸੀ। ਮੈਂ ਪੱਕਾ ਸਮਝ ਮੈਂ ਕਿਹਾ ਮੈਚ ਜਿੱਤ ਹਾਰ ਗਿਆ ਬੰਬੇ ਅੱਜ ਫੇਰ।
ਹੁਣ ਹੁਣ ਵੇਖ, ਬੰਬੇ ਨੇ ਗੁਜਰਾਤ ਨੂੰ ਵੀ ਪੁਆਇੰਟ ਦੇ ਤੇ ਦੋ।
ਪਰ ਉਹ ਐਂਡ ਦੇ।
ਬੰਬੇ ਨੇ ਗੁਜਰਾਤ ਨੂੰ ਪੁਆਇੰਟ ਦੇ ਤੇ, ਠੀਕ ਆ। ਉਹ ਤੋਂ ਬਾਅਦ ਲਖਨਊ ਨੂੰ ਵੀ ਦੋ ਪੁਆਇੰਟ ਦੇ ਦਿੱਤੇ ਬੰਬੇ ਨੇ।
ਹੂੰ।
ਫਿਰ ਆਰਸੀਬੀ ਨੂੰ ਵੀ ਦੋ ਪੁਆਇੰਟ ਦੇ ਦਿੱਤੇ।
ਇਹ ਅੱਜ ਵੀ ਤੁੱਕਾ ਹੀ ਲੱਗਿਆ ਅੱਜ।
ਚੇਨਈ ਦਾ ਵੀ ਵੇਖ ਨਾ, ਚੇਨਈ ਨੇ ਵੀ ਆਰਸੀਬੀ ਨੂੰ ਦਿੱਤੇ ਆ, ਰਾਜਸਥਾਨ ਨੂੰ ਦੇ ਦਿੱਤੇ, ਡੀਸੀ ਨੂੰ, ਪੰਜਾਬ ਨੂੰ।
ਹੂੰ।
ਆਹ ਟੀਮਾਂ ਨੂੰ ਪੁਆਇੰਟ ਥੋੜਾ ਦੇਣ ਵਾਲੇ ਬਣਦੇ।
ਪਰ ਇਹ ਮੁੰਡਾ ਭਾਈ ਕਰਨ ਨਾਇਰ ਵਾਕਈ।
ਆ। ਬਹੁਤ ਵਧੀਆ ਖੇਡਿਆ ਯਾਰ ਹੁਣ।
ਉਹ 7 ਸਾਲ ਬਾਅਦ ਖੇਡਿਆ ipl ਚ।
ਆਹੋ, ਇਹਨੂੰ ਪਾਉਂਦੇ ਰਹੇ ਪਰ ਖਿਡਾਇਆ ਨਹੀਂ ਇਹਨੂੰ, 50 ਕੁ ਲੱਖ ਚ ਖਰੀਦ
ਡੋਮੈਸਟਿਕ ਬੜਾ ਵਧੀਆ ਖੇਡਿਆ ਤੇ।
ਹੂੰ।
ਲੈਂਦੇ ਹਰ ਵਾਰੀ।
ਮੈਂ ਸੋਚਣ ਡਿਆ ਮੈਂ ਕਿਹਾ ਬੰਦੇ ਦੀ ਸੈਂਚਰੀ ਆਊਗੀ।
ਨਹੀਂ, ਵਧੀਆ ਖੇਡਿਆ।
ਹੁਣ ਚੰਗਾ ਹੋਵੇ ਤਾਂ ਉਹ ਜਿਹੜਾ ਇਹਨਾਂ ਦਾ ਮਗਰਕ ਚੱਲਣ ਨਹੀਂ ਡਿਆ, ਉਹਦੀ ਜਗ੍ਹਾ ਓਪਨਿੰਗ ਕਰਾਉਣ ਇਹਨੂੰ ਮੁੰਡੇ ਨੂੰ।
ਭਾਜੀ ਇਹਨੂੰ ਬਾਲ ਬੜੀ ਪਈ ਯਾਰ।
ਹਾਂ।
ਮੈਂ ਕਹਿੰਦਾ ਬਾਲ ਹੀ ਬੜਾ ਤਗੜਾ ਪਿਆ ਇਹਨੂੰ ਅੱਜ।
ਹੂੰ।
ਬੁਮਰਾ ਨੂੰ ਬੜੀ ਵਧੀਆ ਸ਼ੋਟ ਮਾਰਿਆ ਉਹਨੇ।
ਹੂੰ, ਉਹ ਪਰੋਲ ਪਰੋਲ ਮੁੰਡਾ ਬੜਾ ਬਹੁਤ ਖੇਲਿਆ।
ਪਰ ਇੱਕ ਟਾਈਮ ਤੇ ਦਿੱਲੀ ਅੱਗੇ ਚੱਲਣ ਦੀ ਸੀ, ਨੌਆਂ ਚ 100
ਆਹੋ।
ਦਿੱਲੀ ਮੈਚ ਲੈ ਗਈ ਨਹੀਂ ਸਾਰਾ ਹੀ ਦਿੱਲੀ।
ਹੋ ਗਿਆ ਸੀ ਦਿੱਲੀ ਦਾ।
ਆਹ ਰਾਹੁਲ ਨਾ ਆਊਟ ਹੁੰਦਾ ਤੇ ਮੈਚ ਚੱਲ ਗਿਆ ਸੀ ਭਾਈ।
ਲਾਸਟ ਹਾਫ ਤੇ ਆ ਕੇ ਕਰੁਣ ਸ਼ਰਮਾ ਨੇ ਰਨ ਕੱਢੀਆਂ ਤਿੰਨ ਵਿਕਟਾਂ।
ਹੂੰ। ਆਹ ਕਰਨ ਸ਼ਰਮਾ ਇਹ ਅੱਜ ਦਾ ਇਹ ਕਈ ਲੈਗ ਸਪਿਨਰ ਰੱਖਦੇ ਰੱਖਦੇ ਇੱਕ ਅੱਧਾ ਨਾਲ।
ਇੰਪੈਕਟ ਬੋਲਰ ਆਇਆ ਉਹ ਆਪਣਾ ਕਰਦੇ।
ਪਹਿਲਾਂ ਪਿਊਸ਼ ਚਾਵਲਾ ਦਾ ਨਹੀਂ ਸੀ ਛੱਡਦੇ। ਹੁਣ ਇਹਨੂੰ ਫੜ ਲਿਆ ਇਹਨਾਂ ਨੇ ਕਰਨ ਸ਼ਰਮਾ।
ਬਾਕੀ ਅੱਜ ਨਾ ਮੈਨੂੰ ਥੱਲੇ ਵਾਲੇ ਬੈਟ ਦਿੱਲੀ ਦੇ ਨਾ ਥੋੜੇ ਲੱਗੇ ਵੀ ਕੋਈ ਨਹੀਂ, ਜਿੱਤ ਹੀ ਜਾਣਾ ਅਸੀਂ।
ਬਸ ਬਸ ਆਸ਼ੂਤੋਸ਼ ਸ਼ਰਮਾ ਇਹਨਾਂ ਖੇਡ।
ਕੇ ਰਾਹੁਲ ਦੀ ਸ਼ਾਟ, ਸਟੱਬ ਦੀ ਸ਼ਾਟ ਮਾੜੀ ਹੀ ਸ਼ਾਟ ਇਹਨਾਂ ਦੀ।
ਹੂੰ।
ਚਲੋ, ਦਿੱਲੀ ਪਹਿਲਾ ਮੈਚ ਹੀ ਹਾਰੀ, ਉਹਨਾਂ ਨੂੰ ਫਰਕ ਨਹੀਂ ਪੈਂਦਾ ਕੋਈ ਯਾਰ।
ਹੂੰ।
ਸਮਝੇ? ਜੇ ਅੱਜ ਮੁੰਬਈ ਹਾਰ ਜਾਂਦੀ ਤੇ ਫਿਰ ਤੇ ਠੱਪਾ ਹੀ ਲੱਗ ਜਾਣਾ ਇਹਨਾਂ ਵੀ। ਚਲੋ ਟਾਈਮ ਨਾਲ।
ਫੇਰ ਔਖਾ ਹੀ ਬੜਾ।
ਹੁਣ ਇਹ ਵੇਖੋ ਨਾ ਬੰਬੇ ਕੈਰੀ ਕਰਦੀ ਹੈ ਫਾਰਮ ਕਿ ਨਹੀਂ।
ਹੂੰ। ਕਰਨੀ ਅਗਲਾ ਮੈਚ ਇਹਨਾਂ ਨੇ ਉੱਥੇ ਖੇਲਣਾ ਆਪਣੇ ਇਹਦੇ ਚ।
ਆਹੋ, ਹੁਣ ਜਿੱਦਾਂ ਬੰਬੇ ਦੇ ਹੈਗੇ ਆ ਵੀਰ ਮੇਰਾ, ਬੰਬੇ ਦਾ ਮੈਚ ਹੈਗਾ ਵਾ
ਬੰਬੇ ਦਾ ਮੈਚ ਆ ਜਾ ਕੇ 17 ਨੂੰ ਹੈਦਰਾਬਾਦ ਨਾਲ ਮੁੰਬਈ 'ਚ।
ਹੈਦਰਾਬਾਦ ਨਾਲ ਵਾ। ਤੇ ਫਿਰ ਚੇਨਈ ਨਾਲ ਮੈਚ ਆ ਤੁਹਾਡਾ, ਮੁੰਬਈ ਬੰਬੇ 'ਚ ਖੇਡਣੇ ਹੁਣ ਤੁਸੀਂ।
ਬੜਾ ਬੜਾ ਸਕੋਰ ਬਣਨਾ ਹੀ ਓਏ।
ਅੱਛਾ, ਉਸ ਤੋਂ ਬਾਅਦ ਫਿਰ ਹੈਦਰਾਬਾਦ ਨਾਲ। ਜੇ ਮੁੰਬਈ ਆ ਤਿੰਨ ਮੈਚ ਜਿੱਤੇ ਤੇ ਫਿਰ 10 ਹੁੰਦੇ ਪੁਆਇੰਟ।
ਹੂੰ।
ਸਮਝੇ?
ਬੰਬੇ ਦੇ ਹਜੇ ਕਿੰਨੇ ਮੰਡ ਹੋਏ?
ਪਰ ਉਧਰ
ਚਾਰ ਹੋਏ ਆ।
ਹੁਣ ਚੇਨਈ ਜੇ ਥੱਲੇ ਲੱਗੀ ਹੋਈ, ਪਰ ਤੁਹਾਨੂੰ ਪੁਆਇੰਟ ਦੇ ਦੇ ਐਰਕੀ।
ਆਰਸੀਬੀ ਵੀ ਠੀਕ ਹੋਣ ਡਈ ਆ।
ਰਨ ਰੇਟ ਵਧੀਆ ਚੱਲ ਗਈ ਹੁਣ ਬੰਬੇ ਦੀ।
ਆਰਸੀਬੀ RCB
plus ਚ ਆ ਗਈ।
ਕਿਹਦੇ ਨਾਲ?
ਪਲੇ ਆਫ ਚ ਲੱਗ ਰਹੀ ਹੈ।
ਕਿੱਦਾਂ?
ਪਲੇ ਆਫ ਚ ਮੈਂ ਕਿਹਾ ਆਰਸੀਬੀ ਲੱਗ ਰਹੀ ਹੈ ਇਸ ਸਾਲ।
ਭਾਜੀ ਨਹੀਂ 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 ਨਹੀਂ, ਇਹ ਤੁਹਾਡਾ ਉੱਪਰੋਂ ਬੰਦਾ ਚੱਲੇਗਾ ਤੇ ਫੇਰ ਤੁਸੀਂ ਜਿੱਤਣ ਵਾਲੇ ਹੁੰਦੇ ਹੋ। ਜਿੱਦਣ ਉਹ ਬੰਦਾ ਸਾਲਟ ਫੇਲ ਤੇ ਆਰਸੀਬੀ ਫੇਲ।
ਨਹੀਂ ਨਹੀਂ, ਪਰ ਉਹ ਹੋ ਗਏ ਨਾ ਉਹ।
ਇਹੋ ਜਿਹੀ ਗੱਲ ਨਹੀਂ ਬੋਬੀ, ਥੱਲੇ ਵਾਲੇ ਬੰਦੇ ਪਾਟੇਦਾਰ ਵੀ ਰਨ ਬਣਾਉਂਦਾ ਪਿਆ ਵਾ, ਜਿਤੇਸ਼ ਵੀ ਬਣਾਉਂਦਾ ਪਿਆ ਵਾ।
ਕੌਣ ਪਾਟੀਦਾਰ? ਇਹ ਪੈਡੀਕਲ ਇੱਕ ਮੈਚ ਰਨ ਬਣਾਉਂਦਾ, ਇੱਕ ਮੈਚ ਬਣਾਉਂਦਾ ਨਹੀਂ, ਇੱਕ ਮੈਚ ਰਨ ਬਣਾਉਂਦਾ, ਇੱਕ ਮੈਚ ਬਣਾਉਂਦਾ ਨਹੀਂ।
ਪਾਟੀਦਾਰ ਕਪਤਾਨ ਦੀ ਗੱਲ ਕਰਨ ਦਿਆਂ ਚਾਚਾ।
ਲਿਵਿੰਗਸਟਨ। ਪਾਟੀਦਾਰ ਪਿਛਲੇ ਮੈਚ ਕਿੰਨੇ ਰਨ ਬਣਾਏ ਪਾਟੀਦਾਰ ਨੇ?
ਜਦੋਂ ਪਿਛਲਾ ਮੈਚ ਤੇ ਹਾਰੇ ਆਏ।
ਪਿਛਲਾ ਆਹੋ, ਤੇ ਕਿੰਨੇ ਸਕੋਰ ਬਣਾਏ ਸੀ ਇਹਨੇ?
ਯਾਰ ਉਦੋਂ ਤਾਂ ਸਾਰੇ ਫੇਲ ਹੋਏ, ਕੋਹਲੀ ਫੇਲ ਹੋਇਆ, ਸਾਰੇ ਫੇਲ ਹੋਏ।
ਚੱਕਰ ਨਾ ਇਹੀ ਤੇ ਚੱਕਰ ਹੈ।
ਚੇਨਈ ਦੇ ਵਿੱਚ ਇਹਨੇ ਡੰਡਾ ਚਾੜਿਆ ਸੀ ਜਦੋਂ ਚੇਨਈ 'ਚ ਜਿੱਤਿਆ ਨਹੀਂ ਆਰਸੀਬੀ।
ਚੇਨਈ ਤਾਂ ਮੈਂ ਮੰਨਦਾ, ਚੇਨਈ ਚ ਤਿੰਨ ਸਕੋਰ ਕੀਤੇ ਸੀ, ਮੈਂ ਉਹੀ ਕਹਿਣ ਨਾ ਲਗਾਤਾਰ ਫੋਮ ਕੈਰੀ ਨਹੀਂ ਕਰ ਪਾ ਰਹੇ।
ਅੱਛਾ, ਬੰਬੇ ਭੁੱਲ ਗਿਆ।
ਵਿਕਟ ਦੇ
ਪਲੇਅਰ ਤੇ ਹੈ ਆ ਇੱਕ ਲਿਵਿੰਗਸਟਨ ਵੀ।
ਨਹੀਂ, ਬੰਬੇ 'ਚ ਭੁੱਲ ਗਿਆ।
ਦੇ
ਮੈਂ ਇੱਕ ਗੱਲ ਸੁਣ, ਬੰਬੇ 'ਚ ਕਿੰਨੇ ਮਾਰੇ ਇਹਨੇ?
67 68 ਰਨ ਮਾਰੇ ਨਾ।
ਹਾਂ ਤੇ ਫਿਰ ਮਾਰਨ ਤੇ ਡਿਆ, ਹੁਣ ਸਾਰੇ ਮੈਚਾਂ 'ਚ ਥੋੜਾ ਮਾਰੂਗਾ।
ਆਹ ਤੇ ਹੁਣ ਇੱਕ ਮੈਚ ਸਾਰਿਆਂ ਦਾ ਇਹੀ ਹਾਲ ਆ, ਇੱਕ ਮੈਚ ਸਕੋਰ ਕੰਡੇ, ਇੱਕ ਕੰਡੇ ਨਹੀਂ।
ਉਹ ਯਾਰ ਹਰ ਮੈਚ 'ਚ ਕੋਈ ਵੀ ਨਹੀਂ ਚੱਲਦਾ, ਅੱਜ ਕੇ ਰਾਹੁਲ ਨਹੀਂ ਚੱਲਿਆ ਦੱਸ।
ਕੇ ਆਰ ਰਾਹੁਲ ਦਾ ਟੋਪ ਐਜ ਲੱਗ ਗਿਆ ਅੱਜ, ਅਨਲੱਕੀ ਰਿਹਾ
ਆਇਆ ਬੜੀ ਥੱਲੇ ਕੇ ਐਲ ਰਾਹੁਲ, ਮੈਂ ਸੋਚ ਰਿਹਾ ਸੀ ਓਪਨਿੰਗ ਕਰੇਗਾ।
ਪਰ ਜੋ ਬਾਲ ਭਾਈ ਕਰਨ ਨਾਇਰ ਨੂੰ ਪਿਆ।
ਪਰ ਕੇ ਐਲ ਰਾਹੁਲ ਨੇ ਵੀ ਤਾਂ ਹੀ ਚੱਲਣਾ ਜੇ ਓਪਨਿੰਗ ਕਰੇਗਾ, ਤਾਂ ਨਹੀਂ ਚੱਲਣਾ ਉਹਨੇ ਥੱਲੇ ਆ ਕੇ।
ਓ ਯਾਰ ਅਭਿਸ਼ੇਕ ਨੂੰ ਬੋਲ ਲੈਣ ਦੋ, ਉਹਦੀ ਖੜਕੜ, ਅਭਿਸ਼ੇਕ ਤੇਰੀ ਕੜਕੜ ਆਵਾਜ਼ ਆ ਰਹੀ, ਉਹ ਬੰਦ ਕਰ ਪਹਿਲਾਂ।
ਮੈਂ ਕਿਹਾ ਕੇ ਐਲ ਰਾਹੁਲ ਨੇ ਤਾਂ ਹੀ ਚੱਲਣਾ ਜੇ ਓਪਨਿੰਗ ਕਰੇਗਾ।
ਫੇਰ ਪਾਉਜ਼ ਲੈ ਗਿਆ।
ਪਾਉਜ਼ਾ ਆਂਡੇ ਆ।
ਮਾਮਾ ਬੋਲ ਨਾ, ਕੀ ਬੋਲਣਾ ਉਹਦਾ।
ਮੈਨੂੰ ਤੁਹਾਡੀ ਨੈਟਵਰਕ ਇਸ਼ੂ ਚੱਲ ਰਿਹਾ ਯਾਰ, ਮੈਨੂੰ ਤੁਹਾਡੀ ਵੀ ਆਵਾਜ਼ ਥੋੜੀ ਕੱਟ ਕੱਟ ਕੇ ਆਉਣ ਡਈ ਹੈ।
ਨੈਟਵਰਕ ਪ੍ਰੋਬਲਮ ਹੋਣੀ।
ਨਹੀਂ ਸਾਡੀ ਤੇ ਕਲੀਅਰ ਵਾ, ਤੇਰੀ ਪ੍ਰੋਬਲਮ ਮੈਨੂੰ ਲੱਗਦਾ ਕੋਈ।
ਨੈਟਵਰਕ
ਚੱਲ ਜਿਹੜੀਆਂ ਗੱਲਾਂ ਕਰਨੇ ਆ ਉੱਥੇ ਗੇਮ ਬਾਰੇ ਬੋਲ ਲਾ, ਹੋਰ ਗਾਂ ਤੁਰ ਪਿਆ ਗੱਲ ਲੈ ਕੇ।
ਨਹੀਂ, ਮੈਂ ਕੀ ਕਰਨਾ ਕਿ ਮਤਲਬ ਕੇ ਐਲ ਰਾਹੁਲ ਨੇ ਤਾਂ ਹੀ ਚੱਲਣਾ ਜੀ ਓਪਨਿੰਗ ਕਰੇਗਾ। ਥੱਲੇ ਆ ਕੇ ਉਹਦੇ ਕੋਲ ਨੀ ਵਧੀਆ ਖਡਾਉਂਦਾ।
ਮੈਂ ਕਹਿਣਾ ਨਹੀਂ, ਬਹੁਤ ਵਧੀਆ ਉਹ ਹੋ ਗਿਆ ਭਾਜੀ ਹੁਣ।
ਹਾਂ।
ਠੀਕ ਆ। ਦਿੱਲੀ ਦਾ, ਦਿੱਲੀ ਨੂੰ ਚਾਹੀਦਾ ਕਿ ਦੋਨੇ ਨੂੰ ਓਪਨਿੰਗ ਕਰਨ, ਕਰਨ ਨਾਇਰ ਦਿਓ।
ਓਪਨਿੰਗ ਨਹੀਂ, ਤਿੰਨ ਨੰਬਰ ਠੀਕ ਆ ਕਰੁਣ ਨਾਇਰ ਦਾ।
ਵੇਖੋ, ਉਹ ਦਿੱਲੀ ਵਾਸਤੇ ਤੇ ਵਰੀ ਕਰਨ ਦੀ ਲੋੜ ਨਹੀਂ, ਉਹ ਬਣਾਉਣਗੇ ਆਪਣਾ ਅਗਲੇ ਮੈਚ 'ਚ। ਪਹਿਲਾ ਮੈਚ ਹਾਰਿਆ ਯਾਰ ਦਿੱਲੀ, ਕਿਹੜੀ ਗੱਲ ਆ।
ਹੂੰ ਹੂੰ ਹੂੰ।
ਆਹੋ।
ਵੇਖੋ ਗਾੜੀ ਕੀ ਬਣਦਾ ਹੁਣ।
ਤੇ ਚੁੱਪ ਕਰਕੇ ਨਾ ਟੀਮ ਨਟਰੰਜਨ ਨੂੰ ਪਾਲਣਾ।
ਆਹੋ, ਉਹ ਵੀ ਬੈਲਰ ਤਕੜਾ।
ਬਾਲਰ ਬਹੁਤ ਵਧੀਆ ਬਾਲਰ ਆ ਉਹ।
ਚਲੋ ਕੋਈ ਨਾ, ਵਧੀਆ ਰਹਿ ਗਿਆ ਇੱਧਰ ਮੈਚ।
ਹੂੰ।
ਬੋਬੀ ਦਾ ਮੂਡ ਚੰਗਾ ਹੋ ਜਾਊਗਾ, ਨਹੀਂ ਤੇ ਬੋਬੀ ਨੇ ਕੱਲ ਮਰਿਆ ਵਾਂਗੂ ਆਉਣਾ ਸੀ।
ਮੈਚ ਦੋਨੇ।
ਕੱਲ ਦੇ ਮੈਚ ਦੀ ਪ੍ਰੈਡਿਕਸ਼ਨ ਕਰੋ ਹੁਣ।
ਕੱਲ ਦਾ ਮੈਚ ਭਾਜੀ ਆਪਣਾ, ਕੱਲ ਚੇਨਈ ਜਿੱਤ ਰਿਹਾ ਭਾਜੀ।
ਚੇਨਈ, ਅਭਿਸ਼ੇਕ ਹੀ ਆਂਦਾ ਵਾ।
ਚੇਨਈ ਦਾ ਮੈਚ ਕਾਹਦੇ ਨਾਲ ਹੈ?
ਲਖਨਊ ਨਾਲ।
ਕਲਕੱਤਾ।
ਲੈ।
ਲਖਨਊ।
ਲਖਨਊ ਨਾਲ, ਲਖਨਊ ਨਾਲ।
ਹੂੰ।
ਨਹੀਂ, ਲਖਨਊ ਨੇ ਜਿੱਤ ਜਾਣਾ।
ਨਹੀਂ, ਚੇਨਈ ਜਿੱਤ ਜਾਣੀ ਕੱਲ। ਬੇਇੱਜ਼ਤੀ ਵਾਹਵਾ ਹੋਈ ਨਾ ਪਿਛਲੇ ਮੈਚ 'ਚ ਚੇਨਈ ਦੀ। ਕੁਛ ਕਰਨਗੇ ਅਗਲੇ ਮੈਚ 'ਚ।
ਕੱਲ ਕੱਲ ਨਹੀਂ ਕਰਨਾ ਭਾਜੀ।
ਲਖਨਊ।
ਧੋਨੀ ਨੂੰ ਕਹਿ ਵੰਸ਼ ਬੇਦੀ ਮੁੰਡਾ ਖਿਡਾ ਲੇ ਤ੍ਰਿਪਾਠੀ ਦੀ ਜਗ੍ਹਾ, ਚੰਗਾ ਰਹੂਗਾ, ਪਰ ਉਹਨੇ ਮੰਨਣੀ ਨਹੀਂ ਹੈ।
ਲਖਨਊ ਨੇ ਜਿੱਤ ਜਾਣਾ।
ਖਿਡਾਣਾ ਕੱਲ ਪਲੇਇੰਗ 11 ਚੇਂਜ ਹੋਏਗੀ ਇਹਦੀ।
ਜਿੰਨੀ ਇਹਨਾਂ ਨੂੰ ਗਾਲ ਫਿਰੀ ਨਾ ਪਿਛਲੇ ਮੈਚ, ਥੋੜੀ ਅਕਲ ਲੈਣਗੇ, ਕੱਲ ਜਿੱਤਣਗੇ ਵੇਖੀ।
ਕੱਲ ਕਰਨਗੇ ਕੁਛ।
ਬਾਕੀ ਲਖਨਊ ਦੇ ਵੀ ਬੜੇ ਤੁੱਕੇ ਲੱਗ ਗਏ, ਹੁਣ ਹਾਰਨਾ ਲਖਨਊ ਨੇ ਵੇਖੀ।
ਚੇਨਈ ਦਾ ਤੇ ਬਹੁਤੀ ਮੈਚ ਹਾਰ ਗਏ। ਹੂੰ।
ਭੈਣ, ਲਖਨਊ ਇਹ ਜਿੱਤੀ ਜਾਂਦੇ ਆ ਮੈਚ ਓਏ, ਲਖਨਊ ਦੋ ਮੈਚ ਹੀ ਹਾਰਿਆ ਅਜੇ ਤੱਕ ਵੇ।
ਲਖਨਊ ਦੀ
ਲਖਨਊ ਕੋ ਯਾਰ ਉਹ ਬੜਾ ਤਗੜਾ ਹਿੱਟਰ ਹੈ ਪੂਰਨ।
ਲਖਨਊ ਦਾ ਸੀਨ।
ਇਹ ਤੇ ਦਿੱਲੀ ਕੋ ਵੀ ਇੱਕ ਵਿਕਟ ਨਾਲ ਜਿੱਤ ਕੇ ਹਾਰ ਗਏ, ਨਹੀਂ ਤੇ ਇਹਨਾਂ ਪੰਜ ਮੈਚ ਜਿੱਤ ਲੈਣੇ ਸੀ ਹੁਣ ਨੂੰ।
ਹੋਰ ਹੋਰ।
ਲਖਨਊ ਫੋਰਮ ਚ ਹੈ ਇਸ
ਇੱਕ ਪੰਜਾਬ
ਚਲੋ ਪੰਜ ਤੇ ਰਨ ਹੀ ਆਏ ਤਾਂ ਚਲੋ ਲਖਨਊ ਤੇ ਤਾਂ ਜਿੱਤਣ ਦਿਆ ਪੂਰਨ ਕਰਕੇ।
ਸਾਲ। ਹੂੰ।
ਪੂਰਨ ਦੇ ਸਕੋਰ ਆ 80 ਤੋਂ ਘੱਟ ਸਕੋਰ ਆਉਂਦੇ ਮੈਚ ਵੀ। ਉਹ ਆਂਦੇ ਆ ਥੋੜੀ
ਬਾਕੀ
ਗੋਇੰਕਾ ਵੀ ਪਹਿਲੇ
ਕਿ
ਪੰਜਾਬ ਨੂੰ ਤਾਂ ਅਸੀਂ ਪਰਸੋਂ ਜਿਤਾ ਹੀ
ਨਹੀਂ
ਇਸ਼ਾਨ ਕਿਸ਼ਨ ਹੋ ਗਿਆ।
ਦੇਣਾ।
ਇੱਕ ਮੈਚ ਸ਼ਤਕ ਮਾਰ ਕੇ ਤੇ ਮੁੜਕਾ ਸਾਰਾ ਸੀਜ਼ਨ ਕੱਢ ਛੱਡਣਾ ਉਹੀ ਉਹੀ ਸ਼ਤਕ ਦੇ ਸਿਰ ਤੇ।
ਪੰਜਾਬ ਨੂੰ ਤਾਂ ਅਸੀਂ ਜਿਤਾ ਹੀ ਦੇਣਾ ਪਰਸੋਂ, ਅਸੀਂ ਉੱਥੇ ਹੀ ਹੋਣਾ ਵਾ।
ਪੰਜਾਬ ਨੇ ਜਿੱਤ ਜਾਣਾ, ਪੰਜਾਬ ਨੇ।
ਅਭਿਸ਼ੇਕ ਨੂੰ ਉੱਥੋਂ ਮਿਲਾਂਗੇ ਲਾਈਵ ਕਰਕੇ। ਚਲੋ ਠੀਕ ਆ, ਫਿਰ ਕਰੀਏ ਸਮਾਪਤੀ।
ਚਲੋ। ਹਾਂਜੀ ਹਾਂਜੀ ਭਾਜੀ। ਤੇ ਉਧਰ ਆਪਣੇ ਕੀ ਹੋਣ ਡਿਆ, ਵੇਖਿਆ ਮੈਚ? ਬੜੀ ਸਕੋਰ ਮਾਰ ਕੇ ਅੱਗੇ।
ਓਏ ਉਹਨਾਂ ਦੀ ਛੱਡ, ਰਾਤ ਗਈ ਬਾਤ ਗਈ, ਉਹ ਇੱਕ ਘੰਟਾ ਕੋਈ ਜਾਗੂਗਾ ਇੰਡੀਆ 'ਚ ਹੋਰ ਇਹਨਾਂ ਦਾ ਮੈਚ ਵੇਖਣ ਨੂੰ?
ਨਹੀਂ ਨਹੀਂ, ਅੱਜ ਦੇਖਾਂ ਚੱਲ ਪਿਆ ਉਹ ਸੈਮ ਬਿਲਿੰਗ, 50 ਮਾਰ ਗਿਆ ਦੁਨੀਆ 'ਚ।
ਉਹ ਯਾਰ ਉਹ ਤੇ ਹੋਰ ਗਰਾਊਂਡ ਲਾਹੌਰ 'ਚ ਮੈਚ ਹੋਣਾ ਨਾ, ਤਾਂ ਚੱਲ ਪਿਆ ਹੋਣਾ।
ਹੂੰ।
ਕੋਈ ਨਾ, ਇਹਨਾਂ ਨੂੰ ਲੱਗ ਪਤਾ ਜਾਣਾ ਜੇ ਐਂਡ ਤੇ ਜਦੋਂ ਨੰਬਰ ਆਏ ਨਾ ਇਹਨਾਂ ਦਾ, ਵੇਖੀ ਕਦੋਂ ਤਮਾਸ਼ਾ ਨਿਕਲਦਾ।
ਹਾਂ, ਰਾਵਲਪਿੰਡੀ 'ਚ ਮੈਚ ਹੋਣ ਡੇ, ਕਿੱਡਾ ਸਟੇਡੀਅਮ ਆ ਕਿਤੇ ਉਹ ਭੈਣ
ਬਸ ਬਸ।
ਉਦਾਂ ਦੇ ਸਾਡੇ ਪਤਾ ਨੀ ਕਿੰਨੇ ਸਟੇਡੀਅਮ ਆ।
ਤਿੰਨ ਗਰਾਊਂਡਾਂ ਹੀ ਯਾਰ ਇਹਨਾਂ ਕੋਲ।
ਹਾਂ, ਗੱਲਾਂ ਦੇ।
ਵਨ ਸਾਈਡਡ ਮੈਚ ਹੋ ਗਿਆ ਵਾ। ਉਹ ਕੋਈ ਹਾਰ ਗਈ ਆ, ਗੱਲ ਕਾਹਦੀ।
ਹੈਂ।
ਉਹ ਵੀ ਟਾਈਮ ਨਾਲ ਨਿਬੜ ਗਿਆ, ਸੱਤ ਆਊਟ ਹੋ ਗਏ ਉਹਨਾਂ ਦੇ।
ਕੋਟਾ ਗਿਆ ਹੈ ਹੀ ਨਹੀਂ, ਉਹ ਰੂਜ਼ੋ ਨੇ ਸਕੋਰ ਮਾਰਿਆ ਅੱਜ।
ਬਸ ਉਹੀ।
ਹੂੰ। ਕੌਣ ਲੈ ਗਿਆ ਵਿਕਟਾਂ ਦੀ ਅੱਜ?
ਉਹੀ ਸ਼ਾਹੀਨ ਅਫਰੀਦੀ ਨੇ ਚੁੰਮੀਆਂ ਲੈ ਲਈਆਂ ਹੋਣੀਆਂ ਵਾ।
ਪ੍ਰੀਤੀ ਲੈ ਗਈ ਸੀ ਕੱਲ।
ਨਾ, ਰਾਜਾ ਵੀ ਲੈ ਗਿਆ ਦੋ।
19 ਬੋਲਾਂ 'ਚ 50 ਮਾਰੀ ਉਦਾਂ ਉਹਨੇ, ਚਲੋ ਵਧੀਆ ਖੇਡ ਗਿਆ ਤਾਂ।
ਹੂੰ।
ਹੂੰ।
ਮੈਂ ਹੀ ਕਹਿਣਾ ਬਿਲਿੰਗ ਵਧੀਆ ਖੇਡ ਗਿਆ, ਪਿਛਲੇ ਮੈਚ 0 ਤੇ ਆਊਟ ਹੋ ਗਿਆ ਸੀ ਇਹ।
ਸੈਮ ਬਿਲ ਸੈਮ ਬਿਲਿੰਗ ਨੂੰ ਵੀ ਚੱਕ ਲੈਣਾ ਸੀ, ਸਟੇਟਮੈਂਟਾਂ ਬੜੀਆਂ ਦਿੰਦਾ ਉੱਧਰ ਉੱਧਰ ਦੀਆਂ, ਤਾਂ ਕਰਕੇ ਇਹਨੂੰ ਨਹੀਂ ਚੱਕਦੇ ਸੈਮ ਬਿਲਿੰਗ।
ਇਹ ਘਟਾਏ ਆ ਹੈ ਕਿਹੜੇ ਇੱਧਰ ਕੋਈ ਰੂਲੀ ਰੂਸੋ
ਸੈਮ ਬਿਲਿੰਗਸ ਸੀ ਰਨ ਮਾਰਿਆ ਕੱਲ।
ਆ ਜੇਮਸ ਜੇਮਸ ਵਿੰਸ ਵੀ ਇੰਟਰਵਿਊ ਦਿੰਦਾ ਸੀ ਇੰਡੀਆ ਖਿਲਾਫ ਤੇ ਇਸ ਕਰਕੇ ਇਹਨੂੰ ਨਹੀਂ ਇਹਨਾਂ ਨੇ ਚੁਣਿਆ।
ਉਹ ਖੜਾ ਤੇ ਅੱਜ। ਆ ਪਿਛਲੇ ਮੈਚ ਫਾਈਨਲ ਵਾਲਿਆਂ ਨੇ ਕੁੱਟਿਆ ਸੀ ਤੇ ਐਤਕੀ ਹੋ ਗਿਆ ਇਹਦਾ ਕੰਮ। ਚਲੋ, ਕੱਲ ਫਿਰ ਚੇਨਈ ਜਿੱਤ ਰਹੀ ਆ।
ਹੂੰ।
ਬਹੁਤ ਬਹੁਤ ਵਧਾਈ ਤੁਹਾਨੂੰ ਭਾਜੀ। ਤੇ ਮੈਨੂੰ ਮਿਰਕਲ ਕੀਤਾ ਬੰਬੇ ਨੇ ਅੱਜ।
ਮੈਂ ਲਖਨਊ ਵੱਲ ਆ।
ਬੰਬੇ ਦਾ ਵਾਂ ਸ਼ੁਰੂ ਤੋਂ ਰਿਕਾਰਡ ਰਿਹਾ।
ਚਲੋ ਚਲੋ ਕੋਈ ਨੀ। ਹੁਣ ਬੋਬੀ ਵੀ ਜਿੰਦਾ ਰੱਖਣਾ ਸੀ, ਇਹ ਨਾ ਹੋਵੇ ਬੋਬੀ ਲਾਈਵ ਹੀ ਛੱਡ ਜੇ ਬਾਅਦ ਚ, ਕਿਉਂ ਅਭਿਸ਼ੇਕ?
ਹੋਰ।
ਮੈਂ ਸੌਣ ਲੱਗਾ, ਮੈਂ ਤੇ ਫੋਨ ਕਰਨ ਲੱਗਾ ਪਹਿਲਾਂ, ਮੈਂ ਕਿਹਾ ਭਾਜੀ ਮੈਂ ਸੌਣ।
ਮੁੜ ਕੇ ਅਭਿਸ਼ੇਕ ਫੋਨ ਇਹਨੂੰ ਕਰੇ ਵੀ ਭਾਜੀ ਆ ਜਾਓ, ਭਾਜੀ ਕਿੱਥੇ?
ਨਹੀਂ, ਮੈਂ ਫੋਨ ਕਰਨ ਲੱਗਾ ਸੀ ਤੈਨੂੰ, ਮੈਂ ਸੌਣ ਲੱਗਾ ਯਾਰ, ਸਵੇਰੇ ਉੱਠ।
ਸਵੇਰੇ ਜ਼ਰੂਰੀ ਜਾਣਾ ਕਿਤੇ?
ਅੱਜ ਹੈਂ?
ਇਹ ਥੋੜਾ ਹੁਣ ਕੁੱਕੜ ਹੁਣੇ ਹੀ ਐ ਕਰ ਦੇਣਾ, ਥੋੜੀ ਜਾਨ ਰੱਖਣੀ ਹੌਲੀ ਹੌਲੀ ਇਹ 'ਚ।
ਉਹ ਕਰਨਾ ਅੱਲਾਹੁ ਅਕਬਰ।
ਆਹ, ਅਜੇ ਅੱਧਾ ਅੱਧਾ IPL ਪਿਆ ਭਰਾਵਾ ਅਜੇ।
ਚਲੋ ਠੀਕ ਆ, ਮਿਲਦੇ ਫਿਰ ਕੱਲ ਨੂੰ।
ਚਲੋ ਠੀਕ ਹੈ।
ਠੀਕ ਹੈ, ਠੀਕ।